ਪਪਾ ਬਨਾਨਕ ਚ ਆਮ ਆਦਮੀ ਪਾਰਟੀ ਨੇ ਖੂਨਦਾਨ ਕੈਂਪ ਲਗਾ ਕੇ ਤਨ ਤਿ ਚਰਿਕ ਗੁਰੂ ਨਾਨਕ ਦੇਵ ਜੀ ਦਾ ਮਨਾਇਆ ਪ੍ਰਕਾਸ਼ਪੁਰ ਐਮ ਐਲ ਏ ਗਰਤੀਪ ਸਿੰਘ ਰੰਦਾਵਾ ਅਤੇ ਨਸ਼ਾ ਮੁਕਤੀ ਦੇ ਜ਼ਿਲ੍ਹਾ ਕੋਆਰਡੀਨੇਟਰ ਡਾਕਟਰ ਅਰਸ਼ਦੀਪ ਸਿੰਘ ਨੇ ਵਿਸ਼ੇਸ਼ ਤੌਰ ਤੇ ਕੀਤੀ ਸ਼ਰਕਤ ਬੱਡੀ ਗਿਨਤੀ ਚ ਲੋਕਾਂ ਨੇ ਕੀਤਾ ਖੂਨਦਾਨ ਤਨ ਤਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ਪੁਰਕ ਨੂੰ ਸਮਰਪਿਤ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਕੋਆਰਡੀਨੇਟਰ ਨਸ਼ਾ ਮੁਕਤੀ ਡਾਕਟਰ ਅਰਸ਼ਦੀਪ ਸਿੰਘ ਦੀਗਾਈ ਹੈ ਤੇ ਰੱਪਾ ਬਨਾਨਕ ਵਿਖੇ ਖੂਨਦਾਨ ਅਤੇ ਮੈਡੀਕਲ ਕੈਂਪ ਲਗਾਇਆ ਗਿਆ ਇਸ ਵਿੱਚ ਬਤੌਰ ਮੁੱਖ ਮਹਿਮਾਨ ਹਲਕਾ ਪਤਾ ਗਰਦੀਪ ਸਿੰਘ ਰੰਧਾਵਾ ਅਤੇ ਏਟੀਸੀ ਹਰਜਿੰਦਰ ਸਿੰਘ ਬੇਦੀ ਵਿਸ਼ੇਸ਼ ਤੌਰ ਤੇ ਪਹੁੰਚੇ ਇਸ ਤੋਂ ਇਲਾਵਾ ਮਾਰਕੀਟ ਕਮੇਟੀ ਕਾਲਾਣਾਵਲ ਦੇ ਚੇਅਰਮੈਨ ਰਣਜੀਤ ਸਿੰਘ ਬਾਠ ਤੋਂ ਇਲਾਵਾ ਐਸਟੀਐਮ ਡਿਰਬਾ ਬਨਾਨਾ ਕਐਸਟੀਐਮ ਫਤਿਹਗੜ੍ਹ ਚੂੜੀਆਂ ਅਤੇ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਸਨ ਇਸ ਮੌਕੇ ਜਿਲ੍ਹਾ ਨਸ਼ਾ ਮੁਕਤੀ ਮਨੋਕਰਵਾਏਗੇ ਇਸ ਕਾਰਜਾਦਾ ਵੱਖ-ਵੱਖ ਨਾਮਰਸ਼ਕ ਸ਼ੀਤਾਂ ਨੇ ਸ਼ਲਾਘਾ ਕਰਦਿਆਂ ਕਿ ਇਹ ਇੱਕ ਬਹੁਮੁੱਲਯ ਯੋਗਦਾਨ ਹੈ ਜਿਸ ਨਾਲ ਕੇ ਕਈਆਂ ਦੀਆਂ ਜਿੰਦਗੀਆਂ ਨੂੰ ਬਚਾਇਆ ਜਾ ਸਕਦਾ ਇਸ ਮੌਕੇ ਕਰਤਿਪ ਸਿੰਘ ਰੰਦਾਵਾ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਡਾਕਟਰ ਅਸ਼ਦੀਪ ਸਿੰਘ ਨੂੰ ਵਧਾਈ ਬਾਤ ਵੀ ਦਿੱਤੀ ਗਈ ਤੇ ਇਸ ਮੌਕੇ ਵੱਡੀ ਗਿਣਤੀ ਵਿੱਚ ਨੌਜਵਾਨਾਂ ਅਤੇ ਹੋਰ ਲੋਕਾਂ ਵੱਲੋਂ ਖੂਨਦਾਨ ਕੀਤਾ ਗਿਆ ਪਹਿਲੀ ਪਾਸੇ ਤਾਂ ਤਾਂ ਜਿਹੜੇ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਤੇ ਜਿਹੜਾ ਖੂਨਦਾਨ ਕੈਂਪ ਲੱਗਾ ਮੈਂ ਡਾਕਟਰ ਸਹਿਬਾਨ ਉਹਨਾਂ ਦੀ ਸਮੁੱਚੀ ਟੀਮ ਜਿਹੜੇ ਇਸ ਸਮੇਂ ਤੇ ਬੜਾ ਵੱਡਾ ਜਿਹੜਾ ਕਹਿੰਦੇ ਮਾਤਾਨਾ ਉਹਨੂੰ ਖੂਨਦਾਨ ਜਿਹੜਾ ਉਹਦੇ ਚ ਨਾ ਬੜੇ ਔਖੇ ਸਮੇਂ ਤੇ ਜਦੋਂ ਫੋਨ ਦੀ ਕਿਨ ਲੋੜ ਤੁਹਾਨੂੰ ਮੈਂ ਇਸ ਟੀਮ ਦੀ ਕਹਿੰਨਾ ਕਿ ਮਾਰਾ ਸੱਚੇ ਪਾਤਸ਼ਾਹ ਸਾਰੀ ਟੀਮ ਤੇ ਆਪਣਾ ਮੇਰ ਭਤਿਆ ਰੱਖਣ ਤਾਂ ਮੈਂ ਹਮੇਸ਼ਾ ਕਹਿੰਦਾ ਰਿਹਾ ਕਿ ਇਹ ਡਾਕਟਰ ਬੜਾ ਇੱਕ ਕਰਮਾ ਭਾਗਾ ਵਾਲਾ ਜਿਹਨੂੰ ਇਹ ਸੇਵਾ ਮਿਲਦੀ ਹੈ ਤੈਨੂੰ ਸੇਵਾ ਸਮਝ ਕੇ ਕਰਨਾ ਚਾਹੀਦਾ ਨਾ ਕਿ ਪੀਚਾ ਬਣਾਉਣਾ ਚਾਹੀਦਾ ਤਾਂ ਮੈਂ ਅੱਜ ਦੇ ਦਿਨ ਤੇ ਗੁਰੂ ਨਾਨਕ ਸਾਹਿਬ ਦੇ ਦਰ ਤੇ ਨਸਤਕੋਨ ਮਸਤਕ ਹੋਣ ਆਈਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਦਾ ਸੱਚੇ ਪਾਤਸ਼ਾਹ ਕਿਰਪਾ ਕਰੇ ਸਾਰਿਆਂ ਤੇ ਆਪਣਾ ਮੇਰ ਭਰਿਆ ਰੱਖੇ ਗੁਰੂ ਸਾਹਿਬ ਇੱਕ ਰਾਜਾ ਬੜਿੰਗ ਕੋਲੋਂ ਬੜਾ ਵਿਵਾਦਤ ਬਿਆਨ ਦਿੱਤਾ ਗਿਆ ਉਹਨੂੰ ਕੀ ਦੇਖੋ ਜਦੋਂ ਕਿਸੇ ਦੀ ਮਤ ਮਾਰੀ ਜਾਏ ਨਾ ਉਹਦਾ ਕੋ ਹੱਲ ਨਹੀਂ ਐਡਾ ਆਪਣੇ ਆਪ ਨੂੰ ਸੀਨੀਅਰ ਸਿਆਣਾ ਜੁਮਿਆਰ ਬੰਦਾ ਹੋਵੇ ਐਸੀ ਘਟਿਆ ਛਵਦਾਵਲੀ ਕਿਸੇ ਫਿਰਕੇ ਨੂੰ ਲੈ ਕੇ ਕਰਨੀ ਮੇਰੇ ਖਿਆਲ ਇਹਦੇ ਤੋਂ ਇੱਕ ਸਾਬਤ ਹੋ ਗਿਆ ਕਿ ਇਹਨਾਂ ਦੀ ਜਿਹੜੀ ਹੈ ਨਾ ਪ੍ਰਮਾਤਮਾ ਨੇ ਇਹਨਾਂ ਦੀ ਬੁੱਧੀ ਜਿਹੜੀ ਪ੍ਰਿਸ਼ਟ ਕਰ ਦਿੱਤੀ ਆ ਤਾਂ ਨਹੀਂ ਟਾਰਗੇਟ ਕਰਨਾ ਚਾਹੀਦਾ ਇੱਕ ਇਨਸਾਨ ਜਿਹਨੂੰ ਐਡੀ ਵੱਡੀ ਪਦਵੀ ਦਿੱਤੀ ਹੋਏ ਮਹਾਰਾਜ ਨੇ ਸੱਚੇ ਬਾਦਸ਼ਾਹ ਨੇ ਕਿ ਹਿੰਦੁਸਤਾਨ ਦਾ ਗ੍ਰਹਿ ਮੰਤਰੀ ਹੋਣਾ ਤਾਂ ਉਹਦੇ ਬਜਲੇ ਜਿਹੜੇ ਉਹਨੇ ਲਫਜ਼ ਬੋਲੇ ਮੇਰੇ ਮੂੰਹ ਨਹੀਂ ਤੁਸੀਂ ਸੁਣਨਾ ਨਾ ਨਾ ਲਫਜ਼ ਬੋਲਣੇ ਨੇ ਇਸ ਕਰਕੇ ਬਹੁਤ ਮਾੜੀ ਗੱਲ ਇਹੋ ਜੇ ਨਹੀਂ ਹੋਣਾ ਚਾਹੀਦਾ ਪਰਮਾਤਮਾ ਇਹਨਾਂ ਨੂੰ ਸਮਰੱਥ ਬਖਸ਼ੇ ਅੱਜ ਆਪਣੇ ਡੇਰਾ ਬਾਬਾ ਨਾਨਕ ਚ ਜ਼ਿਲ੍ਹਾ ਨਸ਼ਾ ਮੁਕਤੀ ਟੀਮ ਆਮ ਆਦਮੀ ਪਾਰਟੀ ਨੇ ਬਹੁਤ ਸੋਹਣਾ ਇੱਕ ਉਪਰਾਲਾ ਕੀਤਾ ਅਰਸ਼ ਜੀ ਨੇ ਇੱਕ ਬਹੁਤ ਹੀ ਸੋਹਣਾ ਬਲੱਡ ਬੈਂਕ ਇੱਥੇ ਬਲੱਡ ਕੈਂਪ ਆਰਗੇਨਾਈਜ਼ ਕੀਤਾ ਹੈ ਕਿਉਂਕਿ ਦੇਖੋ ਹੁਣ ਹੜਾ ਦੇ ਬਾਅਦ ਵੈਸੀ ਹੀ ਆਪਣੇ ਡੇਂਗੀ ਦੇ ਕੇਸਸ ਵਧਦੇ ਜਾ ਰਹੇ ਨੇ ਤੇ ਇਸ ਟਾਈਮ ਤੇ ਪਲੇਟਲੇਟ ਤੇ ਜਿਹੜੇ ਖੂਨ ਦੇ ਹੋਰ ਕੰਡ ਹੁੰਦੇ ਆ ਉਹਨਾਂ ਦੀ ਬਹੁਤ ਕਾਟ ਹੈਗੀ ਹੈ ਤੇ ਬਹੁਤ ਇੱਕ ਚੰਗਾ ਉਪਰਾਲਾ ਹੈਗਾ ਜਿਸ ਦੇ ਨਾਲ ਬਹੁਤ ਲੋਕਾਂ ਦਾ ਫਾਇਦਾ ਹੋਊਗਾ ਕਿਉਂਕਿ ਆਪਣੇ ਏਰੀਆ 'ਚ ਵੈਸੀ ਵੀ ਬਲੱਡ ਦੀ ਵੈਸੀ ਕਮੀ ਰਹਿੰਦੀ ਹੈ ਕਿਉਂਕਿ ਬਲੱਡ ਬੈਂਕ ਪੱਕਾ ਹੈਗਾ ਨਹੀਂ ਹੈ ਤੇ ਇਹ ਬਲੱਡ ਜਿਹੜਾ ਹੈਗਾ ਵਧੀਆ ਜਿਆਦਾ ਸਟੋਰ ਕਰਕੇ ਭੇਜਣਗੇ ਤੇ ਹਰ ਪਾਸੇ ਯੂਜ਼ ਆਊਗਾ ਤੇ ਬਹੁਤ ਚੰਗਾ ਉਪਰਾਲਾ ਹੈ ਤੇ ਸੰਜਨਤੋਨਾਂ ਮੈਂ ਇਹ ਸਲਾਹ ਦੇਣਾ ਚਾਹਾਂਗਾ ਕਿ ਵੱਧ ਤੋਂ ਵੱਧ ਚੜਕੇ ਪਲੀਜ਼ ਇਹਦੇ ਵਿੱਚ ਤੁਸੀਂ ਪਾਰਟਿਸਿਪੇਟ ਕਰਿਓ ਕਿਉਂਕਿ ਇਹ ਇੱਕ ਐਵੇਂ ਦੀ ਚੀਜ਼ ਹੈਗੀ ਜਿਹੜੀ ਆਪਾਂ ਸਭ ਵਾਸਤੇ ਕਰ ਰਹੇ ਹਾਂ ਔਰ ਇਹ ਇੰਨੀ ਅਨੋਨਿਮਸ ਇੱਕ ਐਵੇਂ ਦੀ ਚੀਜ਼ ਹੈਗੀ ਹੈ ਔਰ ਇੰਨੇ ਸ਼ੁਭ ਦਿਨ ਤੇ ਗੁਰਪੁਰਬ ਦੇ ਮੌਕੇ ਤੇ ਤੇ ਇਹ ਬਹੁਤ ਹੀ ਜ਼ਿਆਦਾ ਚੰਗੀ ਚੀਜ਼ ਹੈਗੀ ਤੇ ਮੈਂ ਸਭ ਨੂੰ ਮੋਟੀਵੇਟ ਕਰਾਂਗਾ ਕਿ ਇੱਥੇ ਆਪਣਾ ਕੈਂਪ ਲੱਗਿਆ ਹੋਇਆ ਹੈ ਪਾਰਕ ਦੇ ਨਾਲ ਡੇਰਾ ਬਾਬਾ ਨਾਨਕ 'ਚ ਜ਼ਰੂਰ ਆ ਕੇ ਵੱਧ ਚੜਕੇ ਇਹਦੇ 'ਚ ਪਾਰਟਿਸਿਪੇਟ ਕਰੋ ਅੱਜ ਆਪਾਂ ਡੇਰਾ ਬਾਬਾ ਨਾਨਕ ਹਲਕੇ ਤੇ ਜਿਹੜਾ ਪਹਿਲੀ ਪਾਤਸ਼ਾਹੀ ਗੁਰਨਾਨਕ ਦੇਵ ਜੀ ਦਾ ਆਪਣਾ ਗੁਰਪੁਰਬ ਆ ਉਹਦੇ ਸੰਬੰਧ ਤੇ ਆਪਾਂ ਡੇਰਾ ਬਾਬਾ ਨਾਨਕ ਵਿਖੇ ਮੈਡੀਕਲ ਕੈਂਪ ਤੇ ਪਲੱਸ ਖੂਨਦਾਨ ਕੈਂਪ ਲਗਾਇਆ ਆ ਆਪਾਂ ਹਮੇਸ਼ਾ ਹੀ ਸਾਡਾ ਪਿੱਛੇ ਜੀ ਵੀ ਆਪਾਂ April ਚ ਲਗਾਇਆ ਸੀਗਾ ਮੈਡੀਕਲ ਕੈਂਪ ਤੇ ਆਪਣਾ ਲਾਲ ਬਲੱਡ ਡੋਨੇਸ਼ਨ ਕੈਂਪ ਸਾਡਾ ਇਹੀ ਅਪਰਾਲਾ ਆ ਕਿ ਆਪਾਂ ਜਲਦ ਤੋਂ ਜਲਦ ਐਸੇ ਜਿਹੜੇ ਤਾਰਜ ਆ ਗੁਰਨਾਨਕ ਪਾਤਸ਼ਾਹੀ ਸਾਡੇ ਕੋ ਕਰਾਉਂਦੇ ਰਹਿਣ ਤੇ ਮੈਂ ਸਾਰੀਆਂ ਸੰਗਤਾਂ ਨੂੰ ਵਧਾਈ ਦਿੰਦਾ ਕਿ ਅੱਜ ਗੁਰਨਾਨਕ ਦੇਵ ਜੀ ਦੇ ਗੁਰਪੁਰਬ ਤੇ ਸਾਰੀਆਂ ਸੰਗਤਾਂ ਨੂੰ ਵਧਾਈ ਆਪਾਂ ਹੁਣ ਤੱਕ ਹਜੇ ਮੇਰੇ ਸਾਹਮਣੇ 12 ਕ ਵੱਜੇ ਆ ਆਪਣੇ 50 ਪਲੱਸ ਯੂਨਿਟ ਹੋ ਚੁੱਕੇ ਨੇ ਸੋ ਮੇਰੀ ਕੋਸ਼ਿਸ਼ ਆ ਕਿ 3-4 ਵਜੇ ਤੱਕ ਆਪਾਂ 100 ਯੂਨਿਟ ਯੂਨਿਟ ਦੇ ਕਰੀਬ ਕਰ ਲਈਏ ਸੰਗਤਾਂ ਨੂੰ ਜੀ ਆਪਾਂ ਦਾ ਇੱਕ ਗੁਰੂ ਦੇ ਕੁਕਰ ਆ ਆਪਾਂ ਦਾ ਸੰਦੇਸ਼ ਕੀ ਪਰ ਹਾਂ ਸਾਡੀ ਜ਼ਿਲ੍ਹੇ ਦੀ ਜਿਹੜੀ ਨਸ਼ਾ ਮੁਕਤੀ ਟੀਮ ਆ ਮੇਰਾ ਜ਼ਿਲ੍ਹੇ ਨੂੰ ਇੱਕ ਰਿਪਰੈਜ਼ੈਂਟ ਕਰਦੇ ਹੋਏ ਇਹ ਮੇਰਾ ਫਰਜ਼ ਬਣਦਾ ਕਿ ਮੈਂ ਹਰੇਕ ਨੂੰ ਇਹ ਗੱਲ ਕਹਾਂ ਕਿ ਆਪਾਂ ਵੱਧ ਚੜ ਕੇ ਜਿਹੜਾ ਸਮਾਜ ਦੇ ਕਾਰਜ ਨੇ ਆਪਾਂ ਉਹ ਕਰੀਏ ਕਿਉਂਕਿ ਅੱਜ ਤੱਕ ਜਿਹੜੀਆਂ ਪ੍ਰਾਣੀਆਂ ਸਰਕਾਰਾਂ ਰਹੀਆਂ ਨੇ ਉਹਨਾਂ ਨੇ ਸਾਡੇ ਜਿਹੜੇ ਯੂਥ ਆ ਉਹਨਾਂ ਨੂੰ ਇੱਕ ਅਲੱਗ ਹੀ ਕੰਮ ਚ ਪਾ ਛੜਿਆ ਨਸ਼ੇ ਚ ਪਾ ਛੜਿਆ ਪੜ੍ਹਾਈ ਤੋਂ ਵਾਂਝਾ ਕਰਕੇ ਰੱਖਿਆ ਸੋ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਸਾਡੀ ਟੀਮ ਜਿਹੜੀ ਨਸ਼ਾ ਮੁਕਤੀ ਟੀਮ ਜ਼ਿਲ੍ਹੇ ਦੀ ਟੀਮ ਆ ਉਹਨਾਂ ਨਾਲ ਤੁਸੀਂ ਜੁੜੋ ਜੋ ਵੀ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਜ਼ਰੂਰਤ ਆ ਆਪਾਂ ਹਮੇਸ਼ਾ ਦਿਨ ਹੋਏ ਰਾਤ ਹੋਏ ਸਾਡੀ ਸਮੁੱਚੀ ਜ਼ਿਲ੍ਹੇ ਦੀ ਟੀਮ ਮੇਰੇ ਨਾਲ ਮੇਰੇ ਸਰਪੰਚ ਸਾਹਿਬ ਨੇ ਬਾਜਵਾ ਸਾਹਿਬ ਨੇ ਤਰਮਨ ਜੀ ਨੇ ਸਾਰੀ ਸਾਡੀ ਸਮੁੱਚੇ ਗੁਰਪ੍ਰੀਤ ਜੀ ਪਾ ਪਿਛੇ ਆਪਣੇ ਹਰੂਵਾਲ ਸਾਹਿਬ ਸਾਰੀ ਜਿਹੜੀ ਸਾਡੀ ਟੀਮ ਆ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਸਾਡੀ ਕਿਸੇ ਵੀ ਟੀਮ ਨਾਲ ਕੋਈ ਸੰਪਰਕ ਕਰ ਲੇ ਇੱਕ ਗੱਲ ਮੈਂ ਹੋਰ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਕਿਸੇ ਨੂੰ ਕੋਈ ਸਰਜਰੀ ਦੀ ਜ਼ਰੂਰਤ ਹੋਏ ਆਪਾਂ ਉਹਦੇ 'ਚ ਜਿਹੜੀ ਡਾਕਟਰ ਫੀਸ ਆ ਉਹ ਨਹੀਂ ਲਵਾਂਗੇ ਆਪਾਂ ਇੰਨੀ ਹੈਲਪ ਕਰਾਂਗੇ ਕਿ ਜਿਹੜੀ ਡਾਕਟਰ ਫੀਸ ਆ ਉਹ ਨਹੀਂ ਲਵਾਂਗੇ ਮੈਡੀਸਿਨ ਦੀ ਜਿਹੜੀ ਫੀਸ ਹੋਗੀ ਕੱਲੀ ਉਹੋ ਪੇਸ਼ੈਂਟ ਨੂੰ ਦੇਣੀ ਪਊਗੀ ਮੈਂ ਸਾਰੇ ਹਲਕੇ ਤੇ ਜ਼ਿਲ੍ਹਾ ਗਰਦਾਸਪੁਰ ਦੇ ਨਿਵਾਸੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਸਾਡੇ ਨਾਲ ਤੇ ਸਾਡੀ ਟੀਮ ਨਾਲ ਸੰਪਰਕ ਕਰੋ ਤੁਹਾਡੇ ਮਾਧਿਅਮ ਰਾਹੀਂ ਇੱਕ ਬੇਨਤੀ ਕਰਨੀ ਚਾਹੁੰਦਾ ਤੇ ਜਿਹੜੇ ਸਾਡੇ ਕੋਲ ਮੈਂ ਕਹਿ ਸਕਦਾ ਪੁਲਿਸ ਪ੍ਰਸ਼ਾਸਨ ਮੇਰੇ ਮਾਨਯੋਗ ਵੱਡੇ ਭਰਾ ਡੀਐਸਪੀ ਜੋਗਾ ਸਿੰਘ ਜੀ ਆਏ ਮੈਂ ਹਰੇਕ ਦਾ ਏਡੀਸੀ ਸਾਹਿਬ 베ਦੀ ਸਾਹਿਬ ਸਾਡੇ ਮਾਨਯੋਗ ਐਮਐਲਏ ਸਰਦਾਰ ਗਰਦੀਪ ਸਿੰਘ ਰੰਦਾਵਾ ਜੀ ਦਾ ਸਾਡੇ ਐਸਡੀਐਮ ਸਾਹਿਬ ਗੁਰਮੰਦਰ ਭਾਜੀ ਆਈਏਐਸ ਅਦਿੱਤਿਆ ਜੀ ਦਾ ਤੇ ਜਿੰਨੀ ਹਲਕੇ ਦੀ ਸਮੁੱਚੀ ਸੰਗਤ ਇੱਕ ਇੱਕ ਕਦਮ ਚੱਲ ਕੇ ਆਈ ਆ ਮੈਂ ਇਹਨਾਂ ਦਾ ਸਦਾ ਰਿਣੀ ਰਵਾਂਗਾ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਮਿਹਰ ਕਰੇ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਮੈਂ ਸਮੂਹ ਜਗਤ ਨੂੰ ਆਪਣੇ ਵੱਲੋਂ ਆਪਣੀ ਪੂਰੀ ਟੀਮ ਵੱਲੋਂ ਆਮ ਆਦਮੀ ਪਾਰਟੀ ਦੀ ਟੀਮ ਵੱਲੋਂ ਮੈਂ ਪੂਰੇ ਵਿਸ਼ਪ ਦੇ ਵਿੱਚ ਵਸਦੇ ਸਿੱਖ ਭਾਈਚਾਰੇ ਨੂੰ ਮੁਬਾਰਕਬਾਦ ਦਿੰਦਾ ਅੱਜ ਦਾ ਦਿਹਾੜਾ ਇੱਕ ਬਹੁਤ ਵਿਭਾਗਾ ਭਰਿਆ ਦਿਨ ਹੈ ਤੇ ਅੱਜ ਅਸੀਂ ਇੱਕ ਡੇਰਾ ਬਾਬਾ ਨਾਨਕ ਡਾਇਰੈਕਟਰ ਹਰਸ਼ਦੀਪ ਸਿੰਘ ਔਰ ਸਤਨਾਮ ਸਿੰਘ ਬਾਜਵਾ ਜੋ ਸਾਡੇ ਹਲਕਾ ਕੋਆਰਡੀਨੇਟਰ ਨਸ਼ੇ ਦੇ ਔਰ ਉਹਨਾਂ ਦੀ ਪੂਰੀ ਟੀਮ ਸਾਡੀ ਪੂਰੀ ਟੀਮ ਵੱਲੋਂ ਇੱਕ ਇੱਕ ਕੈਂਪ ਅਜੋਜਿਤ ਕੀਤਾ ਗਿਆ ਜਿਸ ਦੇ ਵਿੱਚ ਸਾਡੇ ਵਕਤ ਵਕਤ ਲੀਡਰ ਸਹਿਬਾਨਾਂ ਨੇ ਵੀ ਸ਼ਮੂਲੀਅਤ ਕੀਤੀ ਆ ਤੇ ਇਹ ਇੱਕ ਖੂਨਦਾਨ ਕੈਂਪ ਲਗਾਇਆ ਗਿਆਗਾ ਖੂਨਦਾਨ ਇੱਕ ਮਹਾ ਖੂਨਦਾਨ ਕੈਂਪ ਲਗਾਇਆ ਗਿਆ ਵਾ ਜਿਸ ਵਿੱਚ ਮੈਂ ਸਮਝਦਾ ਕਿ ਬਹੁਤ ਹੀ ਵੱਡੀ ਇੱਕ ਕੋਲਪਦੀ ਆ ਕਿਉਂਕਿ ਖੂਨਦਾਨ ਕਰਨਾ ਇੱਕ ਬਹੁਤ ਵੱਡੀ ਦਾਤ ਹੈ ਕਿਉਂਕਿ ਖੂਨ ਦੇ ਨਾਲ ਸਾਡਾ ਸਰੀਰ ਜਿਹੜਾ ਵਾ ਪੂਰਾ ਬਾਡੀ ਸਾਡੀ ਪੂਰੀ ਕੰਮ ਕਰਦੀ ਆ ਤਾਂ ਮੈਂ ਇਸ ਪ੍ਰੋਗਰਾਮ ਨੂੰ ਉਲੀਕਣ ਦੇ ਵਿੱਚ ਸਾਡੀ ਪੂਰੀ ਟੀਮ ਦਾ ਬਹੁਤ ਸਹਿਯੋਗ ਹੈ ਤੇ ਮੈਂ ਧੰਨਵਾਦ ਕਰਦਾ ਸਾਰਿਆਂ ਦਾ ਤੇ ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਅਲਿਖਿਆ ਵਾ ਤੇ ਬਹੁਤ ਵਧੀਆ ਸੁਚਾਰੂ ਢੰਗ ਦੇ ਨਾਲ ਇਸ ਦੀ ਜਰੀ ਪ੍ਰਕਿਰਿਆ ਉਹ ਚਲਾਈ ਆ